ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਏਕ ਸੰਗ ਹੇਤਾ। ਬ੍ਰਹਮ ਗਿਆਨੀ ਕੈ ਹੋਏ ਅਚਿੰਤ, ਬ੍ਰਹਮ ਗਿਆਨੀ ਕਾ ਨਿਰਮਲ ਮੰਤ। ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ, ਬ੍ਰਹਮ ਗਿਆਨੀ ਕਾ ਬੜ ਪ੍ਰਤਾਪ। ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਰਾਹੀਂ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਲੜੀਵਾਰ ਕਥਾ ਕਰਦੇ ਹੋਏ ਸੁਖਮਨੀ ਸਾਹਿਬ ਜੀ ਦੀ ਅੱਠਵੀਂ ਅਸ਼ਟਪਦੀ ਦਾ ਅੱਜ ਛੇਵਾਂ ਪਦਾ ਸਰਵਣ ਕੀਤਾ ਹੈ। ਇਹ ਛੇਵੇਂ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਸਰਵਣ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਏਕ ਸੰਗ ਹੇਤਾ। ਬੇਤਾ ਹੁੰਦਾ ਜਾਣੂ। ਬ੍ਰਹਮ ਗਿਆਨੀ ਹੀ ਉਸ ਬ੍ਰਹਮ ਨੂੰ ਜਾਣਦਾ ਹੈ। ਬ੍ਰਹਮ ਪਰਮੇਸ਼ਰ ਹੈ, ਬ੍ਰਹਮ ਸਾਡੀ ਆਤਮਾ ਵੀ ਹੈ, ਤੇ ਜਿਸ ਨੂੰ ਬ੍ਰਹਮ ਦਾ ਗਿਆਨ ਹੋ ਗਿਆ ਉਹ ਹੀ ਬ੍ਰਹਮ ਨੂੰ ਜਾਣਦਾ ਹੈ। ਫਿਰ ਬ੍ਰਹਮ ਗਿਆਨੀ ਕੌਣ ਹੈ, ਇਹ ਵੀ ਬ੍ਰਹਮ ਗਿਆਨੀ ਨੂੰ ਹੀ ਪਤਾ ਕਿਸੇ ਨੂੰ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਤੋ ਬ੍ਰਹਮ ਗਿਆਨੀ ਦੀ ਗਤੀ ਨੂੰ ਬ੍ਰਹਮ ਗਿਆਨੀ ਹੀ ਜਾਣ ਸਕਦਾ, ਦੂਸਰਾ ਨਹੀਂ। ਕਰਤੇ ਕੀਮਤ ਕਰਤਾ ਜਾਣੈ, ਕਹਿ ਜਾਣੈ ਗੁਰਸੂਰਾ। ਪਰਮੇਸ਼ਰ ਖੁਦ ਬ੍ਰਹਮ ਹੈ, ਉਹਦੀ ਮਿੱਤ ਕੀਮਤ, ਉਹਦੀ ਪਾਵਰ, ਉਹਦੀ ਸ਼ਕਤੀ ਕਿੰਨੀ ਹੈ, ਇਸ ਦੇ ਬਾਰੇ ਜਾਂ ਤਾਂ ਉਹ ਆਪ ਜਾਣਦਾ ਜਾਂ ਫਿਰ ਉਸ ਦੇ ਜਾਣੋ ਉਹਦੇ ਪਿਆਰੇ ਹਨ ਗੁਰੂ। ਜਿਵੇਂ ਗੁਰੂ ਨਾਨਕ ਜੀ ਨੇ ਸਾਨੂੰ ਆ ਕੇ ਸਮਝਾਉਣਾ ਕੀਤਾ। ਸੋ ਬ੍ਰਹਮ ਗਿਆਨੀ ਬ੍ਰਹਮ ਦਾ ਜਾਣੂ ਹੁੰਦਾ ਹੈ ਔਰ ਜੀਵ ਨੂੰ ਬ੍ਰਹਮ ਦੇ ਵਿੱਚ ਮਿਲਾ ਕੇ ਬ੍ਰਹਮ ਹੀ ਬਣਾ ਦਿੰਦਾ ਹੈ। ਗੁਰੂ ਸਾਹਿਬਾਂ ਨੇ ਆਪਣੇ ਸਿੱਖਾਂ ਨੂੰ ਰੱਬ ਹੀ ਬਣਾਇਆ ਹੈ। ਜਿਸ ਤਰ੍ਹਾਂ ਅਸੀਂ ਪੜ੍ਹੀਏ ਉਦਾਹਰਨ ਦੇ ਤੌਰ ਤੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਕਾਲ ਪੁਰਖ ਨੂੰ ਕਹਿੰਦੇ ਹਨ ਕਿ ਮਹਾਰਾਜ ਤੁਸੀਂ ਮੇਰੀ ਡਿਊਟੀ ਲਾ ਰਹੇ ਹੋ ਸੰਸਾਰ ਚੋਂ ਜ਼ੁਲਮ ਖਤਮ ਕਰਨ ਲਈ, ਪਰ ਇਹ ਕੰਮ ਮੈਂ ਤਾਂ ਕਰ ਸਕਦਾ ਜੇ ਤੁਸੀਂ ਮੇਰੀ ਸਹਾਇਤਾ ਕਰੋ, ਮੇਰੇ ਪਿੱਛੇ ਰਹੋ। ਤਾਂ ਪਰਮੇਸ਼ਰ ਨੇ ਕਿਹਾ ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਹੁਣ ਜਿਹੜਾ ਪੁੱਤਰ ਹੁੰਦਾ ਹੈ ਉਹ ਬਾਪ ਦੇ ਵਰਗਾ ਹੀ ਹੁੰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਮਤਲਬ ਪਰਮੇਸ਼ਰ ਇਹ ਪਾਵਰ ਦੇ ਰਿਹਾ ਕਿ ਤੂੰ ਮੇਰਾ ਹੀ ਰੂਪ ਹੈ, ਮੇਰਾ ਪੁੱਤਰ ਹੈ, ਜਾ ਮਾਤਰੋਂ ਜ਼ੁਲਮ ਦਾ ਖਾਤਮਾ ਕਰ ਤੇ ਪੰਥ ਦਾ ਪ੍ਰਚਾਰ ਕਰ, ਪੰਥ ਨੂੰ ਕਾਇਮ ਕਰ।
ਤਾਂ ਫਿਰ ਗੁਰੂ ਪਿਆਰਿਓ ਥੱਲੇ ਆ ਕੇ ਸਾਨੂੰ ਪਾਤਸ਼ਾਹ ਜੀ ਅਨੇਕਾਂ ਤਰ੍ਹਾਂ ਦੇ ਗਿਆਨ ਦੇ ਕਰਕੇ, ਸਿੱਖਿਆ ਦੇ ਕਰਕੇ ਸਾਨੂੰ ਆਪਦਾ ਰੂਪ ਬਣਾ ਲੈਂਦੇ ਆ। ਹਰ ਕਾ ਸੇਵਕ ਸੋ ਹਰ ਜਿਹਾ, ਜਾਂ ਕਹਿ ਦਿਓ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪ੍ਰਾਣ ਕੋ ਪ੍ਰਾਣ। ਤਾਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖਾਲਸੇ ਨੂੰ ਆਪਦਾ ਰੂਪ ਦੱਸ ਰਹੇ ਹੈ। ਇਹ 'ਚ ਕੋਈ ਸ਼ੱਕ ਨਹੀਂ ਹੈ, ਦੋ ਸੌ ਉਨਤਾਲੀ ਸਾਲਾਂ ਦੇ ਵਿੱਚ ਜਿਹੜਾ ਸਿੱਖ ਚੱਲਿਆ ਸੀ ਬਾਬੇ ਨਾਨਕ ਤੋਂ ਸ਼ੁਰੂਆਤ ਕਰਕੇ, ਉਹ ਸਿੱਖ ਚੱਲਦਾ ਚੱਲਦਾ ਦਸਵੇਂ ਪਾਤਸ਼ਾਹ ਤੱਕ ਪਹੁੰਚਦਾ ਪਹੁੰਚਦਾ ਗੁਰੂ ਦਾ ਰੂਪ ਹੋ ਗਿਆ। ਔਰ ਫੇਰ ਗੁਰੂ ਸਾਹਿਬ ਜੀ ਆਪਣੇ ਆਪ ਨੂੰ ਕੀ ਕਹਿੰਦੇ ਆ? ਮੇਰਾ ਰੂਪ ਗ੍ਰੰਥ ਜੀ ਜਾਣ। ਹੁਣ ਜਿਹੜਾ ਗ੍ਰੰਥ ਹੈ ਸ਼ਬਦ ਸਰੂਪ ਹੈ, ਤਾਂ ਗੁਰੂ ਸਾਹਿਬ ਜੀ ਕਹਿੰਦੇ ਮੈਂ ਸ਼ਬਦ ਹਾਂ, ਇਸ ਮੈਂ ਭੇਦ ਨ ਰੰਚਕ ਮਾਨ, ਇਹਦੇ ਵਿੱਚ ਰਾਈ ਦੇ ਦਾਣੇ ਜਿੰਨਾ ਵੀ ਕੋਈ ਫਰਕ ਨਹੀਂ ਹੈ। ਜੋ ਮੁਝ ਬਚਨ ਕਰਨ ਕੀ ਚਾਹੇ ਗ੍ਰੰਥ ਵਿਸਾਰ, ਗ੍ਰੰਥ ਵਿਚਾਰ ਸੁਣੋ ਚਿੱਤ ਲਾਏ। ਚਿੱਤ ਲਾ ਕੇ ਸੁਣੋ ਗੁਰਬਾਣੀ ਦੀ ਵਿਚਾਰ, ਜੇ ਤੁਸੀਂ ਮੇਰੇ ਵਿੱਚ ਮਿਲਣਾ ਹੈ। ਤਾਂ ਹੁਣ ਪਰਮੇਸ਼ਰ ਵੀ ਸ਼ਬਦ ਹੈ, ਗੁਰੂ ਵੀ ਸ਼ਬਦ ਹੈ, ਸਿੱਖ ਵੀ ਸ਼ਬਦ ਹੈ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਏਕ ਸੰਗ ਹੇਤਾ। ਬ੍ਰਹਮ ਗਿਆਨੀ ਦਾ ਇੱਕ ਦੇ ਨਾਲ ਹੀ ਪ੍ਰੇਮ ਹੁੰਦਾ ਹੈ, ਉਹ ਹੈ ਪਰਮੇਸ਼ਰ। ਕੇਵਲ ਤੇ ਕੇਵਲ ਉਹਦੇ ਨਾਲ ਜੁੜਦਾ ਹੈ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੈ ਹੋਏ ਅਚਿੰਤ। ਬ੍ਰਹਮ ਗਿਆਨੀ ਦੇ ਘਰ ਦੇ ਵਿੱਚ ਜਿਤਨੇ ਵੀ ਕਾਰਜ ਹੁੰਦੇ ਆ ਬ੍ਰਹਮ ਗਿਆਨੀ ਦੇ, ਉਹ ਅਚਿੰਤ ਬਿਨਾਂ ਸੋਚਿਆਂ ਸਮਝਿਆਂ ਸਹਿਜੇ ਹੀ ਹੋ ਜਾਂਦੇ ਆ, ਸੁਤੇ ਸਿੱਧ ਬਿਨਾਂ ਯਤਨ ਕੀਤੇ ਆ। ਜਿਵੇਂ ਪਿੱਛੇ ਪੜਿਆ ਸੀ, ਬ੍ਰਹਮ ਗਿਆਨੀ ਕਾ ਕਥਿਆ ਨਾ ਜਾਇ ਦੀ ਅੱਖਰ। ਬ੍ਰਹਮ ਗਿਆਨੀ ਦੀ ਮੁਖ ਵਿੱਚੋਂ ਇੱਕ ਅੱਖਰ ਨਿਕਲਣ ਦੀ ਦੇਰ ਹੈ ਤੇ ਉਹ ਕੰਮ ਤੁਰੰਤ ਹੋ ਜਾਂਦਾ ਹੈ। ਰਿੱਧ ਸਿੱਧ ਨਾਵੈ ਕੀ ਦਾਸੀ। ਜਿਹੜੀਆਂ ਨਾਮ ਜਪਣ ਵਾਲੀਆਂ ਰੂਹਾਂ ਉਹਨਾਂ ਦੀਆਂ ਤਾਂ ਰਿੱਧੀਆਂ ਸਿੱਧੀਆਂ ਇਹ ਤਾਕਤਾਂ ਦਾਸੀਆਂ ਬਣੀਆਂ ਹੋਈਆਂ ਔਰ ਉਹ ਹੱਥ ਬੰਨ੍ਹ ਕੇ ਖੜੀਆਂ ਰਹਿੰਦੀਆਂ ਕਿ ਹੁਕਮ ਕਰੋ, ਅਸੀਂ ਉਹ ਕੰਮ ਕਰਕੇ ਆਈਏ। ਤੇ ਬ੍ਰਹਮ ਗਿਆਨੀ ਦੇ ਕੰਮ ਹੈ ਜਿਹੜੇ ਨਿਸ਼ਚਿੰਤ ਅਚਿੰਤ ਹੀ ਹੁੰਦੇ ਰਹਿੰਦੇ ਆ। ਜਿਵੇਂ ਕਬੀਰ ਸਾਹਿਬ ਜੀ ਦੇ ਬੱਚੀ ਦਾ ਰਿਸ਼ਤਾ ਆਪਣਾ ਵਿਆਹ ਹੋਣਾ ਜਾਂ ਕਬੀਰ ਸਾਹਿਬ ਦੇ ਘਰੇ ਲੰਗਰ ਚੱਲਣਾ, ਜਿਵੇਂ ਭਗਤ ਨਾਮਦੇਵ ਦਾ ਸਹਿਜੇ ਹੀ ਘਰ ਬਣ ਜਾਣਾ, ਜਿਵੇਂ ਧੰਨੇ ਭਗਤ ਦਾ ਗੁਰੂ ਪਿਆਰੋ ਕਾਰਜ ਕਰਨੇ ਪਰਮੇਸ਼ਰ ਨੇ ਨਿਸ਼ਚਿੰਤ ਚਿੰਤਾ ਰਹਿਤ ਅਚਿੰਤ। ਬ੍ਰਹਮ ਗਿਆਨੀ ਦੇ ਕਾਰਜ ਆਪੇ ਹੀ ਹੁੰਦੇ ਰਹਿੰਦੇ ਆ, ਉਹਨਾਂ ਨੂੰ ਕਰਨ ਦੇ ਲਈ ਉਹਨੂੰ ਕੋਈ ਯਤਨ ਨਹੀਂ ਕਰਨਾ ਪੈਂਦਾ। ਇਹ ਕੁਦਰਤ ਦੀ ਖੇਡ ਵੇਖੋ ਕੈਸੀ ਆ। ਬ੍ਰਹਮ ਗਿਆਨੀ ਦੇ ਮੁਖ ਚੋਂ ਪੂਰਾ ਤਾਂ ਅੱਖਰ ਕੀ, ਅੱਧਾ ਅੱਖਰ ਵੀ ਨਿਕਲ ਜਾਵੇ ਕਿਸੇ ਕਾਰਜ ਦੇ ਪ੍ਰਤੀ ਤਾਂ ਉਹ ਕਾਰਜ ਤੁਰੰਤ ਹੋ ਜਾਂਦਾ ਹੈ। ਬ੍ਰਹਮ ਗਿਆਨੀ ਕਾ ਕਥਿਆ ਨ ਜਾਇ ਆਖਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਕੀ ਮਿਤ ਕੌਣ ਵਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਖੈਰ ਅੱਗੇ ਚੱਲੀਏ। ਬ੍ਰਹਮ ਗਿਆਨੀ ਕੈ ਹੋਏ ਚਿੰਤ, ਬ੍ਰਹਮ ਗਿਆਨੀ ਦੇ ਸਾਰੇ ਕਾਰਜ ਸੁਤੇ ਸਿੱਧ ਹੋ ਜਾਂਦੇ ਆ। ਬ੍ਰਹਮ ਗਿਆਨੀ ਕਾ ਨਿਰਮਲ ਮੰਤ, ਔਰ ਬ੍ਰਹਮ ਗਿਆਨੀ ਦਾ ਜਿਹੜਾ ਮੰਤਰ ਹੈ, ਭਾਵ ਪਰਮੇਸ਼ਰ ਨੂੰ ਪ੍ਰਾਪਤ ਕਰਨ ਲਈ, ਉਹ ਨਿਰਮਲ ਹੈ, ਕਿਉਂਕਿ ਉਹ ਕੇਵਲ ਪਰਮੇਸ਼ਰ ਦਾ ਨਾਮ ਹੀ ਜਪਦੇ ਆ। ਚਿੰਤ ਅਚਿੰਤਾ ਸਗਲ ਗਈ ਪ੍ਰਭ ਨਾਨਕ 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 ਮਈ। ਇਉਂ ਬ੍ਰਹਮ ਗਿਆਨੀ ਦੇ ਹਿਰਦੇ ਵਿੱਚ ਉਸ ਹਰੀ ਦਾ ਵਾਸਾ ਹੋ ਜਾਂਦਾ ਹੈ ਤੇ ਸਾਰੇ ਕਾਰਜ ਅਚਨਚੇਤ ਹੀ ਹੋ ਜਾਂਦੇ ਹਨ। ਬ੍ਰਹਮ ਗਿਆਨੀ ਦਾ ਮੰਤਰ ਉਪਦੇਸ਼ ਨਿਰਮਲ ਉਜਲਾ ਹੁੰਦਾ ਹੈ ਤੇ ਜਿਹੜਾ ਇਸ ਨੂੰ ਜਪਦਾ ਹੈ ਉਹ ਵੀ ਉਜਲ ਹੋ ਜਾਂਦਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ। ਕੀ ਇਹ ਬ੍ਰਹਮ ਗਿਆਨੀ ਹਰੇਕ ਬਣ ਸਕਦਾ ਹੈ? ਪਾਤਸ਼ਾਹ ਕਹਿੰਦੇ ਨਹੀਂ, ਜਿਨ੍ਹਾਂ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਆ ਉਦੋਂ ਹੀ ਬ੍ਰਹਮ ਗਿਆਨੀਆਂ ਦੇ ਨਾਲ ਮਿਲਾਪ ਹੁੰਦਾ ਹੈ ਤੇ ਫਿਰ ਉਹੀ ਕਿਰਪਾ ਕਰਕੇ ਅੱਗੇ ਬ੍ਰਹਮ ਗਿਆਨੀ ਬਣਾਉਂਦਾ ਹੈ, ਬ੍ਰਹਮ ਦਾ ਗਿਆਨ ਦੇ ਕੇ। ਇਹਨੂੰ ਬਾਣੀ 'ਚ ਲਿਖਿਆ, ਪੂਰਬ ਕਰਮ ਅੰਕੁਰ ਜਾਂ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਸਾਡੇ ਪੂਰਬਲੇ ਭਾਗ ਜਾਗਦੇ ਹਨ ਤਾਂ ਕੋਈ ਰੱਬ ਦਾ ਰਸੀਆ, ਰੱਬ ਦਾ ਪਿਆਰਾ ਸਾਨੂੰ ਮਿਲਦਾ ਹੈ ਤੇ ਫਿਰ ਕੀ ਹੁੰਦਾ ਹੈ? ਜਨਮ ਜਨਮ ਕੀ ਸੋਈ ਜਾਗੀ, ਜਨਮਾਂ ਜਨਮਾਂਤਰਾਂ ਤੋਂ ਸੁੱਤੀ ਹੋਈ ਸਾਡੀ ਆਤਮਾ ਨੂੰ ਉਹ ਬ੍ਰਹਮ ਗਿਆਨੀ ਜਗਾ ਦਿੰਦਾ ਹੈ। ਭਾਵ ਪਰਮੇਸ਼ਰ ਬ੍ਰਹਮ ਗਿਆਨੀ ਦੇ ਰਾਹੀਂ ਹੀ ਜੀਵ ਨੂੰ ਬ੍ਰਹਮ ਦੇ ਵਿੱਚ ਮਿਲਾਉਂਦਾ ਹੈ, ਬ੍ਰਹਮ ਦੀ ਜਾਣਕਾਰੀ ਦਿੰਦਾ ਹੈ, ਬ੍ਰਹਮ ਦੀ ਖੋਜ ਦੱਸਦਾ ਹੈ। ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ, ਜਿਨ੍ਹਾਂ ਤੇ ਪ੍ਰਭੂ ਕਿਰਪਾ ਕਰਦਾ ਉਹ ਬ੍ਰਹਮ ਗਿਆਨੀ ਬਣ ਜਾਂਦਾ ਹੈ। ਬ੍ਰਹਮ ਗਿਆਨੀ ਕਾ ਬੜ ਪ੍ਰਤਾਪ, ਬ੍ਰਹਮ ਗਿਆਨੀ ਦਾ ਪ੍ਰਤਾਪ, ਤੇਜ ਪ੍ਰਭਾਵ, ਬ੍ਰਹਮ ਗਿਆਨੀ ਦੇ ਭਜਨ ਦਾ ਔਰਾ ਬਹੁਤ ਫੈਲਿਆ ਹੁੰਦਾ ਹੈ। ਜਿਹੜਾ ਵੀ ਬ੍ਰਹਮ ਗਿਆਨੀ ਦੇ ਸੰਪਰਕ ਵਿੱਚ ਆ ਜਾਂਦਾ ਹੈ ਉਸੇ ਨੂੰ ਬ੍ਰਹਮ ਗਿਆਨ ਹੋ ਜਾਂਦਾ ਹੈ। ਜਿਵੇਂ ਸਤਿਗੁਰੂ ਅਮਰਦਾਸ ਜੀ ਨੇ ਬਾਈ ਮੰਜੀਆਂ ਥਾਪੀਆਂ, ਉਹ ਸਿੱਧੇ ਸਾਧੇ ਭਾਈ ਸੱਚਨ ਸੱਚ ਵਰਗੇ ਔਰ ਉਹ ਕੋਹੜੀ ਔਰ ਹੋਰ ਅਨੇਕਾਂ ਜਿਨ੍ਹਾਂ ਨੇ ਕੋਈ ਧਰਮ ਦਾ ਊੜਾ ਆੜਾ ਵੀ ਨਹੀਂ ਪੜ੍ਹਿਆ ਹੋਣਾ, ਪਰ ਜਦੋਂ ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ ਤਾਂ ਉਹਨਾਂ ਨੂੰ ਸਹਿਜੇ ਹੀ ਬ੍ਰਹਮ ਦਾ ਗਿਆਨ ਕਰਵਾ ਕੇ ਉਹਨਾਂ ਤੋਂ ਪ੍ਰਚਾਰ ਦੀ ਸੇਵਾ ਲਈ।
ਇਹ ਗੁਰੂ ਅਮਰਦਾਸ ਜੀ ਦਾ ਪ੍ਰਤਾਪ ਹੈ। ਬ੍ਰਹਮ ਗਿਆਨੀ ਕਾ ਵੱਡ ਪ੍ਰਤਾਪ, ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ। ਐਸੇ ਬ੍ਰਹਮ ਗਿਆਨੀ ਸੌਖੇ ਨਹੀਂ ਲੱਭਦੇ, ਉਹ ਤਾਂ ਵੱਡੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜਦੋਂ ਬ੍ਰਹਮ ਗਿਆਨੀਆਂ ਦਾ ਮਿਲਾਪ ਹੁੰਦਾ, ਐਵੇਂ ਨਹੀਂ ਮਿਲਦੇ। ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ, ਪੂਰਬ ਕਰਮ ਅੰਕੁਰ ਜ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਬ੍ਰਹਮ ਗਿਆਨੀ ਕੋ ਬਲ ਬਲ ਜਾਈਐ। ਐਸੇ ਬ੍ਰਹਮ ਗਿਆਨੀ ਤੋਂ ਪਾਤਸ਼ਾਹ ਕਹਿੰਦੇ ਅਸੀਂ ਵੀ ਬਲਿਹਾਰੇ ਜਾਂਦੇ ਹਾਂ। ਔਰ ਐਸੇ ਬ੍ਰਹਮ ਗਿਆਨੀਆਂ ਨੂੰ ਵਿਸ਼ਨੂੰ ਬਰਮਾ ਮਹੇਸ਼ਰ ਵਰਗੇ ਭਾਲਦੇ ਫਿਰਦੇ ਹਨ। ਬ੍ਰਹਮ ਗਿਆਨੀ ਕੋ ਖੋਜਿਆ ਮਹੇਸ਼ਰ, ਬ੍ਰਹਮ ਗਿਆਨੀ ਨੂੰ ਮਹੇਸ਼ਰ ਭਾਵ ਸ਼ਿਵਜੀ ਲੱਭਦਾ ਫਿਰਦਾ, ਨਾਮ ਜਪਣ ਵਾਲੀਆਂ ਰੂਹਾਂ ਜਿਨ੍ਹਾਂ ਦੇ ਅੰਦਰ ਇਹ ਇੱਛਾ ਪੈਦਾ ਹੋ ਜਾਂਦੀ ਹੈ, ਉਹ ਬ੍ਰਹਮ ਗਿਆਨੀਆਂ ਨੂੰ ਖੋਜਣ ਚੱਲ ਪੈਂਦੇ ਹਨ। ਬਾਬੇ ਨਾਨਕ ਨੂੰ ਪੁੱਛਦੇ ਹਨ ਜੋਗੀ, ਕਿਸ ਕਾਰਨ ਇਹ ਭੇਖਨ ਵਾਸੀ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ। ਤੁਸੀਂ ਕਿਉਂ ਘਰ-ਬਾਰ ਛੱਡ ਕੇ ਘਰੋਂ ਨਿਕਲੇ ਤੇ ਚੰਗੇ ਭਲੇ ਗ੍ਰਸਤੀ ਜੀਵਨ ਨੂੰ ਧਾਰਨ ਕਰਕੇ ਤੁਸੀਂ ਇਹ ਉਦਾਸੀਆਂ ਵਾਲਾ ਬਾਣਾ ਪਾਇਆ ਕਿਉਂ? ਬਾਬਾ ਜੀ ਕਹਿੰਦੇ ਗੁਰਮੁਖ ਖੋਜਤ ਭਏ ਉਦਾਸੀ। ਅਸੀਂ ਤਾਂ ਗੁਰਮੁਖਾਂ ਨੂੰ ਲੱਭਦੇ ਫਿਰਦੇ ਹਾਂ, ਕੋਈ ਰੱਬ ਦਾ ਪਿਆਰਾ ਮਿਲੇ ਤੇ ਰੱਬ ਦੀ ਗੱਲ ਕਰੀਏ। ਤੋ ਗੁਰੂ ਪਿਆਰੋ, ਐਸੀ ਇੱਕ ਸਾਖੀ ਹੈ। ਇੱਕ ਪੰਡਤ ਬਹੁਤ ਵਿੱਦਿਆ ਪੜ੍ਹਿਆ ਹੋਇਆ ਪੰਡਤ ਸੀ, ਉਸਦੇ ਪੁੱਤਰ ਪ੍ਰਾਪਤੀ ਲਈ ਬਹੁਤ ਯਤਨ ਕੀਤਾ, ਜਾਂ ਕਰਨ ਵਿੱਚ ਫਰਕ ਰਹਿਣ ਕਰਕੇ ਪਿੰਗਲਾ ਪੁੱਤਰ ਪੈਦਾ ਹੋ ਗਿਆ, ਪਰ ਪਿਛਲੇ ਕਰਮਾਂ ਦਾ ਗਿਆਨਵਾਨ ਸੀ। ਪੰਡਤ ਹਰੀ ਸਿੰਘ ਦੇ ਜੀਵਨ ਚਰਿੱਤਰ ਵਿੱਚ ਇਹ ਪ੍ਰਸੰਗ ਆਉਂਦਾ ਹੈ। ਇੱਕ ਦਿਨ ਪੰਡਤ ਕਿਸੇ ਨਾਲ ਚਰਚਾ ਕਰ ਰਿਹਾ ਸੀ। ਜਦੋਂ ਗਿਆਨਵਾਨ ਸੌਂ ਜਾਂਦਾ ਹੈ, ਉਦੋਂ ਉਹ ਗਿਆਨਵਾਨ ਪਰਮ ਅਧਿਕਾਰੀ ਵਰਗਾ, ਪਰਮ ਪੁਰਖ ਅਗਿਆਨੀ ਵਰਗਾ ਹੋ ਜਾਂਦਾ ਹੈ। ਜਿਹੜਾ ਗਿਆਨੀ ਹੈ ਜਦੋਂ ਸੌਂ ਜਾਂਦਾ ਅਗਿਆਨ ਤੋਂ ਅਗਿਆਨੀ ਵਰਗਾ ਹੋ ਜਾਂਦਾ, ਤੇ ਜਦੋਂ ਜਾਗਦਾ ਫਿਰ ਸ਼ੇਸ਼ ਗਿਆਨ ਪ੍ਰਾਪਤ ਹੋ ਜਾਂਦਾ। ਫਿਰ ਕੀ ਫਰਕ ਹੈ? ਨਿਰਣਾ ਨਾ ਕਰ ਸਕਿਆ ਤਾਂ ਉਸ ਦਾ ਪਿੰਗਲਾ ਪੁੱਤਰ ਜੋ ਕਿ ਬ੍ਰਹਮ ਗਿਆਨੀ ਸੌਂਦਾ ਹੈ, ਉਦੋਂ ਸੱਤੇ ਗੁਣ ਵਿੱਚ ਬਿਰਤੀ ਲੀਨ ਹੁੰਦੀ ਹੈ। ਜੈਸਾ ਕਿ ਸਤੋ ਸਵਾਇਨ ਤੇ ਗਿਆਨਾ, ਕਹਿਣ ਲੱਗੇ ਕਿ ਸੱਤੇ ਗੁਣ ਨਾਲ ਗਿਆਨ ਰਹਿੰਦਾ ਹੈ ਅਤੇ ਉਹਦਾ ਚਿੱਤ ਗਿਆਨ 'ਚ ਸਥਿਤ ਹੁੰਦਾ ਹੈ। ਇਹ ਸੁਣ ਕੇ ਪੰਡਤ ਨੂੰ ਗੁੱਸਾ ਆ ਗਿਆ ਕਿ ਮੇਰੇ ਟੁਕੜਿਆਂ ਤੇ ਪਲ ਕੇ ਮੈਨੂੰ ਗਿਆਨ ਦਿੰਦਾ ਹੈ।
ਉਸ ਪਿੰਗਲੇ ਬੱਚੇ ਦਾ ਬਾਪ, ਅਤੇ ਮੇਰੀ ਹੀ ਦੂਸਰਿਆਂ ਸਾਹਮਣੇ ਨਿਰਾਦਰੀ ਕਰਦਾ ਹੈ। ਗੁੱਸੇ ਵਿੱਚ ਆ ਕੇ ਉਸਨੇ ਆਪਣੇ ਪਿੰਗਲੇ ਪੁੱਤਰ ਨੂੰ ਜੰਗਲ ਵਿੱਚ ਛੱਡ ਆਂਦਾ। ਐਸੀ ਪਰਮੇਸ਼ਰ ਦੀ ਕਿਰਪਾ ਹੋਈ, ਜਦੋਂ ਉਹ ਜੰਗਲ ਵਿੱਚ ਛੱਡਿਆ ਤਾਂ ਸਾਰੇ ਸੁੱਕੇ ਬਿਰਛ ਹਰੇ ਹੋ ਗਏ। ਕਹਿੰਦੇ ਪੰਛੀ ਫਲ ਤੋੜ ਕੇ ਨੇੜੇ ਸੁੱਟ ਜਾਇਆ ਕਰਨ ਤੇ ਪਿੰਗਲਾ ਆਪਣੇ ਟੁੰਡੇ ਹੱਥਾਂ ਨਾਲ ਚੁੱਕ ਕੇ ਖਾ ਲਿਆ ਕਰੇ। ਇੱਕ ਦਿਨ ਨਾਰਦ ਦਰਸ਼ਨਾਂ ਵਾਸਤੇ ਆਇਆ, ਕੀ ਵੇਖਦਾ ਕਿ ਸਾਰਾ ਜੰਗਲ ਹੀ ਸਵਰਗ ਦੀ ਨਿਆਈ ਬਣਿਆ ਪਿਆ। ਉਸ ਪਿੰਗਲੇ ਬੱਚੇ ਨੂੰ ਨਮਸਕਾਰ ਕੀਤੀ, ਕਹਿਣ ਲੱਗਿਆ, ਬਾਲਕ ਮੈਨੂੰ ਜਾਣਦੇ ਹੋ? ਤਾਂ ਬੱਚਾ ਕਹਿਣ ਲੱਗਿਆ, ਤੁਸੀਂ ਨਾਰਦ ਹੋ। ਨਾਰਦ ਕਹਿਣ ਲੱਗਾ, ਵਰ ਮੰਗੋ। ਬੱਚਾ ਕਹਿਣ ਲੱਗਿਆ, ਨਿਰਾਸ਼ ਨਾ ਹੋਇਓ, ਤੁਸੀਂ ਵਰ ਮੇਰੇ ਕਰਮਾਂ ਅਨੁਸਾਰ ਦਿਓਗੇ ਜਾਂ ਆਪਣੇ ਵੱਲੋਂ ਦਿਓਗੇ? ਨਾਰਦ ਕਹਿਣ ਲੱਗਿਆ, ਕਰਮਾਂ ਅਨੁਸਾਰ। ਬੱਚਾ ਕਹਿਣ ਲੱਗਿਆ, ਫਿਰ ਕੀ ਮੰਗਾ? ਇੰਨੀ ਗੱਲ ਸੁਣ ਕੇ ਨਾਰਦ ਖੁਸ਼ ਹੋਇਆ ਤੇ ਕਹਿਣ ਲੱਗਿਆ, ਇਹ ਤਾਂ ਨਿਸ਼ਕਾਮੀ ਹੈ, ਬ੍ਰਹਮ ਗਿਆਨ ਦੀ ਪ੍ਰਾਪਤੀ ਵਾਲਾ ਹੈ। ਨਾਰਦ ਨੇ ਜਾ ਕੇ ਬ੍ਰਹਮਾ, ਵਿਸ਼ਨੂੰ, ਸ਼ਿਵਜੀ ਤੇ ਇੰਦਰ ਨੂੰ ਦੱਸਿਆ। ਸਾਰੇ ਦੇਵਤੇ ਦਰਸ਼ਨਾਂ ਲਈ ਆ ਗਏ। ਸਭ ਤੋਂ ਪਹਿਲਾਂ ਇੰਦਰ ਨੇ ਕਿਹਾ, ਵਰ ਮੰਗੋ। ਉਸੇ ਤਰ੍ਹਾਂ ਨਾਰਦ ਵਾਲੀ ਗੱਲ ਪੁੱਛੀ। ਬ੍ਰਹਮਾ ਨੇ, ਵਿਸ਼ਨੂੰ ਨੇ, ਸ਼ਿਵਜੀ ਨੇ, ਭਾਵ ਸਾਰਿਆਂ ਨੇ ਪੁੱਛਿਆ, ਤੁਹਾਨੂੰ ਪੁੱਛਿਆ ਸਵਾਲ ਹੈ ਕਿ ਤੁਸੀਂ ਮੈਨੂੰ ਕਰਮਾਂ ਮੁਤਾਬਕ ਵਰ ਦਿਓਗੇ ਜਾਂ ਆਪਦੇ ਕੋਲੋਂ ਕੁਛ ਦਿਓਗੇ? ਸਾਰੇ ਦੇਵਤੇ ਹੈਰਾਨ ਹੋਏ ਕਿ ਬੜਾ ਨਿਸ਼ਕਾਮੀ ਹੈ। ਸਾਰੇ ਕਹਿਣ ਲੱਗੇ, ਹਰੀ ਨੂੰ ਬੇਨਤੀ ਕਰਦੇ ਆ, ਇਸ ਦੇ ਅੰਗ ਸਾਬਤ ਕਰ ਦੇਣ। ਜਦੋਂ ਸਾਰਿਆਂ ਨੇ ਬੇਨਤੀ ਕੀਤੀ, ਪਰਮੇਸ਼ਰ ਨੇ ਬੇਨਤੀ ਮੰਨਦਿਆਂ ਉਸ ਪਿੰਗਲੇ ਦੀ ਸੋਨੇ ਵਰਗੀ ਦੇਹੀ ਬਣਾ ਦਿੱਤੀ ਹੈ। ਅਖੀਰ ਜਦੋਂ ਉਸਦੇ ਮਾਤਾ ਪਿਤਾ ਨੂੰ ਪਤਾ ਲੱਗਿਆ ਕਿ ਸਾਡਾ ਪੁੱਤਰ ਬ੍ਰਹਮ ਗਿਆਨ ਦੀ ਅਵਸਥਾ ਵਾਲਾ ਸੀ, ਤਾਂ ਉਹਨਾਂ ਨੇ ਆ ਕੇ ਮਾਫੀ ਮੰਗਣੀ ਤੇ ਪੁੱਤਰ ਮੈਨੂੰ ਅਗਿਆਨੀ ਨੂੰ ਮਾਫ ਕਰ ਦੇਣਾ। ਇਸ ਕਰਕੇ ਗੁਰੂ ਪਿਆਰਿਓ, ਪਰਮੇਸ਼ਰ ਦੇ ਪਿਆਰੇ ਜਿਹੜੇ ਹਨ ਬ੍ਰਹਮ ਗਿਆਨੀ, ਉਹਨਾਂ ਨੂੰ ਤਾਂ ਇਹ ਬ੍ਰਹਮਾ, ਵਿਸ਼ਨੂੰ, ਮਹੇਸ਼ਰ ਵਰਗੇ ਦੇਵਤੇ ਵੀ ਲੱਭਦੇ ਫਿਰਦੇ ਆ, ਉਹਨਾਂ ਨੂੰ ਲੱਭਦੇ ਨਹੀਂ। ਜਿਸ ਤਰ੍ਹਾਂ ਧੰਨ ਗੁਰੂ ਅਮਰਦਾਸ ਜੀ ਦੀ ਹਜ਼ੂਰੀ ਵਿੱਚੋਂ ਪਿੰਗਲਾ ਆਇਆ, ਕੋਹੜੀ ਆਇਆ ਤੇ ਪਾਤਸ਼ਾਹ ਨੇ ਉਸ ਨੂੰ ਵੀ ਨੌ ਵਰਨੌ ਕਰਕੇ ਤੇ ਬ੍ਰਹਮ ਦਾ ਗਿਆਨ ਦੇ ਦਿੱਤਾ ਤੇ ਉਸ ਤੋਂ ਸੇਵਾ ਲਈ। ਬ੍ਰਹਮ ਗਿਆਨੀ ਕੋ ਖੋਜਿਆ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ ਅਸਲ ਵਿੱਚ ਬ੍ਰਹਮ ਗਿਆਨੀ ਰੱਬ ਦਾ ਹੀ ਰੂਪ ਹੋ ਜਾਂਦੇ ਹਨ। ਇਹ 'ਚ ਕੋਈ ਸ਼ੱਕ ਨਹੀਂ ਹੈ, ਦੋ ਗੱਲਾਂ ਨਹੀਂ ਹੈ। ਇਹ ਸੀ ਅੱਠਵੀਂ ਅਸ਼ਟਪਦੀ ਦਾ ਛੇਵਾਂ ਪਦਾ ਜੋ ਸੰਪੂਰਨ ਹੋਇਆ। ਅੱਗੇ ਸੱਤਵਾਂ ਪਦਾ ਆਰੰਭ ਹੁੰਦਾ, ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੇ ਸਗਲ ਮਨ ਮਾਹੇ। ਬ੍ਰਹਮ ਗਿਆਨੀ ਦਾ ਕੋਈ ਮੁੱਲ ਨਹੀਂ ਪਾ ਸਕਦਾ, ਸਾਰੀ ਸ੍ਰਿਸ਼ਟੀ ਬ੍ਰਹਮ ਗਿਆਨੀ ਦੇ ਹਿਰਦੇ ਵਿੱਚ ਹੁੰਦੀ ਆ। ਇਹ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ।